ਤੁਸੀਂ ਦੇਖ ਰਹੇ ਹੋ A B C Punjab ਤੇ ਮੈਂ ਹਾਂ ਤੁਹਾਡੇ ਨਾਲ ਜਗਤਾਰ ਸਿੰਘ ਭੁੱਲਰ। ਪੰਜਾਬ ਦੇ ਦੋ ਬਹੁਤ ਮਹੱਤਵਪੂਰਨ ਮੁੱਦੇ ਨੇ, ਜਿਨ੍ਹਾਂ ਮੁੱਦਿਆਂ ਤੇ ਅੱਜਕੱਲ੍ਹ ਸਰਕਾਰ ਪੰਜਾਬ ਦੀ ਜਨਤਾ ਨੂੰ ਇਹ ਸਾਬਤ ਕਰਨ ਤੇ ਲੱਗੀ ਹੋਈ ਹੈ ਕਿ ਸੂਬੇ ਅੰਦਰ ਨਾ ਅਸੀਂ ਨਸ਼ਾ ਰਹਿਣ ਦੇਣਾ ਤੇ ਨਾ ਹੀ ਭ੍ਰਿਸ਼ਟਾਚਾਰ ਵੀ ਖਤਮ ਕਰ ਦੇਣਾ। ਮਤਲਬ ਭ੍ਰਿਸ਼ਟਾਚਾਰ ਪੱਖੋਂ ਤੇ ਨਸ਼ਿਆਂ ਦੇ ਪੱਖੋਂ ਅਸੀਂ ਪੰਜਾਬ ਨੂੰ ਦੋਨਾਂ ਜਿਹੜੀਆਂ ਅਲਾਮਤਾਂ ਨੇ ਮੁਕਤ ਕਰ ਦੇਣਾ। ਤੇ ਇਸ ਮੁਤਲਕ ਸਾਡੇ ਨਾਲ ਗੱਲਬਾਤ ਕਰਨਗੇ ਸੀਪੀਐਮ ਦੇ ਸੂਬਾ ਸਕੱਤਰ ਕਾਮਰੇਡ ਸੁਖਵਿੰਦਰ ਸਿੰਘ ਸੇਖੋਂ। ਸੇਖੋਂ ਸਾਹਿਬ, ਸਰਕਾਰ ਅੱਜਕੱਲ੍ਹ ਬਹੁਤ ਜ਼ੋਰ ਲੱਗੇ ਕਿ ਅਫਸਰਾਂ ਦੇ ਜਿਹੜੇ ਬੇਈਮਾਨ ਹੋਣਗੇ ਉਹਨਾਂ ਦੀ ਰਾਖੀ ਕਰ ਰਹੇ ਨੇ ਪੰਜਾਬ ਦੇ ਐਮਐਲਏ। ਪਿੱਛੇ ਜਿਹੇ ਇੱਕ ਵੀਡੀਓ ਵੀ ਵਾਇਰਲ ਤੁਸੀਂ ਆਪ ਦੇਖੀ ਹੋਊਗੀ। ਇਹ ਸਰਕਾਰ ਦੇ ਜਿਹੜੇ ਦੋਨੇ ਮਸਲੇ ਕਿ ਅਸੀਂ ਭ੍ਰਿਸ਼ਟਾਚਾਰ ਪੱਖੋਂ ਤੇ ਨਸ਼ਿਆਂ ਪੱਖੋਂ ਪੰਜਾਬ ਨੂੰ ਰੰਗਲਾ ਬਣਾ ਦੇਣਾ ਹੈਗਾ, ਇਹ ਬੁਰਾਈਆਂ ਖਤਮ ਕਰ ਦੇਣੀਆਂ।
ਦੇਖੋ ਭੁੱਲਰ ਸਾਹਿਬ, ਗੱਲ ਇਹ ਆ ਵੀ ਤੁਹਾਡੇ ਮਾਧਿਅਮ ਰਾਹੀਂ ਸਮੂਹ ਦਰਸ਼ਕਾਂ ਨੂੰ ਮੈਂ ਬੇਨਤੀ ਕਰਦਾ ਕਿ ਪੰਜਾਬ ਸਰਕਾਰ ਤਿੰਨ ਸਾਲ ਪਹਿਲਾਂ, ਹੁਣ ਤਿੰਨ ਸਾਲ ਪੂਰੇ ਹੋ ਚੁੱਕੇ ਆ,
ਜੀ ਜੀ
ਤਿੰਨਾਂ ਸਾਲ ਪਹਿਲਾਂ ਵੀ ਇਹਨਾਂ ਮੁੱਦਿਆਂ ਦੇ ਉੱਤੇ, ਇਹ ਤੋਂ ਬਿਨਾਂ ਹੋਰ ਵੀ ਕਾਫੀ ਗਰੰਟੀਆਂ, ਇਸ਼ੂ ਸਾਰੇ ਉਹਨਾਂ ਨੇ ਲਏ ਵੀ ਪੰਜਾਬ ਨੂੰ ਅਸੀਂ ਇਹ ਸਾਰੇ ਸੰਕਟ ਚੋਂ ਕੱਢਣਾ ਹੈ।
ਜੀ ਜੀ।
ਹੁਣ ਜਿੱਥੋਂ ਤੱਕ ਭ੍ਰਿਸ਼ਟਾਚਾਰ ਦਾ ਸਵਾਲ ਆ, ਉਹਦੇ ਲਈ ਮੈਂ ਇਹ ਸਮਝਦਾ ਕਿ ਭਗਵੰਤ ਮਾਨ ਜੀ ਨੂੰ ਆਪਣਾ ਪਹਿਲਾਂ ਤਾਂ ਐਮ ਐਲ ਏ ਦੀ ਸਕਰੀਨਿੰਗ ਕਰਨੀ ਚਾਹੀਦੀ ਆ।
ਜੀ, ਅੱਛਾ ਜੀ।
ਵੀ ਜਿਹੜੇ ਐਮ ਐਲ ਏ ਜਾਂ ਆਪ ਦੇ ਲੀਡਰ ਨੇ
ਜੀ,
ਉਹ ਇਸ ਭ੍ਰਿਸ਼ਟਾਚਾਰ ਦੀ ਦਲਦਲ ਚੋਂ ਉਹਨਾਂ ਨੂੰ ਬਾਹਰ ਕੱਢਣਾ ਚਾਹੀਦਾ।
ਅੱਛਾ ਜੀ।
ਪਿਛਲੇ ਦਿਨੀ ਹੁਣ ਇੱਕ ਵੀਡੀਓ ਬੜੀ ਚਰਚਾ ਦਾ ਵਿਸ਼ਾ ਬਣੀ ਆ, ਟਰੱਕ ਯੂਨੀਅਨ ਦੀ ਪ੍ਰਧਾਨਗੀ ਦਾ ਜਿਹੜਾ ਸਵਾਲ ਆਇਆ,
ਜੀ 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 ਜੀ
ਉਹਦੇ 'ਚ ਪੈਸੇ ਲੈ ਕੇ ਪੈਸੇ ਮੋੜੇ ਵੀ ਗਏ, ਇਹ ਵੀਡੀਓ ਵੀ ਸਟੈਂਡ ਕਰਦੀ ਆ।
ਜੀ ਜੀ।
ਅਤੇ ਜਿਹੜਾ ਉਹਦੇ 'ਚ ਤੀਹ ਲੱਖ ਰੁਪਈਆ ਦਿੰਦਾ ਅਤੇ ਉਹਦਾ ਪੈਸਾ ਜਦੋਂ ਵਾਪਸ ਹੁੰਦਾ, ਉਹ ਕਹਿੰਦਾ ਜੀ ਮਤਲਬ ਮੈਂ ਤਾਂ ਪੈਸੇ ਵਾਪਸ ਕਰਤੇ, ਉਹ ਕਹਿੰਦਾ ਤੇਰਾ ਕਸੂਰ ਨਹੀਂ, ਮੇਰੇ ਨਾਲ ਤੀਹ ਲੱਖ ਦਾ ਸੌਦਾ ਕੀਤਾ ਜਿਹੜਾ ਉਹਦੀ ਪੂਰਤੀ ਦਾ ਸਵਾਲ ਆ, ਉਹ ਜ਼ਹਿਰ ਨਿਗਲ ਲੈਂਦਾ।
ਜੀ, ਜੀ, ਜੀ।
ਅਤੇ ਮੁੜ ਕੇ ਜੀ ਚਰਚਾ ਚੱਲਦੀ ਹੈ ਵੀ ਪਚਵੰਜਾ ਲੱਖ ਦੇ ਕੇ ਪ੍ਰਧਾਨਗੀ ਹੈ ਜਿਹੜੀ
ਜੀ,
ਉਹਨੇ ਐਮ ਐਲ ਏ ਜਿਹੜੀ ਬਹੁਤ ਨਜ਼ਦੀਕੀ ਆ ਭਗਵੰਤ ਮਾਨ ਜੀ ਹੁਣਾਂ ਦੇ,
ਜੀ,
ਅਤੇ ਇਲਜ਼ਾਮ ਤਾਂ ਵੈਸੇ ਹੀ ਉਹ ਫੂਲ ਪ੍ਰੂਫ ਕੇਸ ਹੋ ਗਿਆ।
ਜੀ।
ਦੂਸਰੇ ਬੰਦੇ ਨੂੰ ਪ੍ਰਧਾਨਗੀ ਦਾ ਤਾਜ ਪਹਿਨਾ ਦਿੱਤਾ ਅਤੇ ਐਮ ਐਲ ਏ ਮੈਡਮ ਉਹ 'ਚ ਹਾਜ਼ਰ ਹੈ, ਤਾਂ ਉਹਨੂੰ ਸਮਝ ਲੈਣਾ ਚਾਹੀਦਾ ਵੀ ਅਸੀਂ ਇਸ ਤੋਂ ਫੂਲ ਪ੍ਰੂਫ ਕੇਸ ਕੀ ਹੋ ਸਕਦਾ।
ਜੀ, ਜੀ।
ਇਹਦੀ ਇਨਵੈਸਟੀਗੇਸ਼ਨ ਜੁਡੀਸ਼ੀਅਲ ਲੈਵਲ 'ਤੇ ਹੋਣੀ ਚਾਹੀਦੀ ਆ ਜਾਂ ਸੀ ਬੀ ਆਈ ਲੈਵਲ 'ਤੇ ਹੋਣੀ ਚਾਹੀਦੀ ਆ।
ਜੀ ਜੀ।
ਜਿਹੜੀਆਂ ਸੈਂਟਰਲ ਏਜੰਸੀਆਂ ਨੇ ਉਹਨਾਂ ਨੂੰ ਵੀ ਆਪਣਾ ਰੋਲ ਅਦਾ ਕਰਨਾ ਚਾਹੀਦਾ ਵੀ ਐਡਾ ਵੱਡਾ ਇਹ ਤਾਂ ਫੂਲ ਪ੍ਰੂਫ ਕੇਸ ਹੈ ਇੱਕ ਕਰਪਸ਼ਨ ਦਾ। ਇਹ ਤੋਂ ਬਿਨਾਂ ਹੋਰ ਬਹੁਤ ਸਾਰੇ ਕੇਸਿਸ ਨੇ
ਜੀ
ਕਰਪਸ਼ਨ ਦੇ, ਰੈਵਨਿਊ ਡਿਪਾਰਟਮੈਂਟ ਕਰਪਸ਼ਨ ਨਾਲ ਐਨ ਲੱਥ-ਪੱਥ ਹੋਇਆ ਹੋਇਆ।
ਪਰ ਉਹ ਐਮਐਲਏ ਦੇ ਪੱਖ ਆ ਗਿਆ, ਕਹਿੰਦੇ ਕਿ ਸਾਡੇ ਤੇ ਮੈਨੂੰ ਤੇ ਵਿਰੋਧੀ ਬਦਨਾਮ ਕਰ ਰਹੇ ਹੈਗੇ ਨੇ। ਪਰ ਇਸ ਮਸਲੇ ਦੇ ਵਿੱਚ ਨਾ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਬੋਲੇ, ਨਾ ਇਹਨਾਂ ਦੇ ਸੂਬਾ ਪ੍ਰਧਾਨ ਅਮਨ ਅਰੋੜਾ ਸਾਹਿਬ ਬੋਲੇ ਹੈਗੇ ਨੇ। ਉਹਨਾਂ ਦੋਨਾਂ ਦੀ ਚੁੱਪੀ ਨੂੰ ਕਿਵੇਂ ਦੇਖਦੇ ਹੋ?
ਚੁੱਪੀ ਤਾਂ ਇਹ ਸਮਝ ਉਹਨਾਂ ਨੂੰ ਪੈ ਚੁੱਕੀ ਹੈ ਵੀ ਐਮ ਐਲ ਏ ਨੇ ਸਾਡੀ ਨੇ ਗਲਤ ਕੰਮ ਕੀਤਾ ਹੈ।
ਜੀ।
ਚੁੱਪ ਦਾ, ਖਾਮੋਸ਼ੀ ਦਾ ਕਾਰਨ ਇਹ ਹੈ। ਦੂਸਰਾ ਸਵਾਲ ਇਹ ਹੈ ਵੀ ਐਮ ਐਲ ਏ ਦਾ ਇਹ ਕਹਿਣਾ ਵੀ ਵਿਰੋਧੀ ਮੈਨੂੰ ਬਦਨਾਮ ਕਰਦੇ ਆ, ਫਿਰ ਐਮ ਐਲ ਏ ਜਿਹੜਾ ਉਹ ਸੋਸ਼ਲ ਮੀਡੀਆ ਦੇ ਉੱਤੇ ਤੀਹ ਲੱਖ ਦਾ ਉਹ ਨੋਟ ਪਏ ਨੇ, ਉਹ ਉਹ ਜਿਹੜਾ ਬੰਦਾ ਬਿਲਕੁਲ ਇਹਦੇ ਨਜ਼ਦੀਕੀ ਆ, ਉਹਦੇ ਬਾਰੇ ਸਪਸ਼ਟੀਕਰਨ ਦੇਵੇ ਫਿਰ ਐਮ ਐਲ ਏ, ਉਹਦੇ ਮਤਲਬ ਸਪਸ਼ਟ ਹੀ ਹੋ ਗਿਆ।
ਜੀ, ਜੀ,
ਫਿਰ ਦੂਜੀ ਗੱਲ ਵੀ ਜੇ ਤੇਰੇ 'ਤੇ ਇਲਜ਼ਾਮ ਨੇ ਤੇ ਫਿਰ ਦੂਜੇ ਬੰਦੇ ਨੂੰ ਪ੍ਰਧਾਨਗੀ ਦਾ ਤਾਜ ਕਿਉਂ ਸਜਾਇਆ ਗਿਆ ਜਿਹਦੀ ਗੱਲ ਪਚਵੰਜਾ ਲੱਖ ਦੀ ਚੱਲਦੀ ਆ?
ਜੀ।
ਤੇ ਇਹਦਾ ਮਤਲਬ ਦਾਲ 'ਚ ਕੁਝ ਕਾਲਾ ਕਾਲਾ ਹੈ। ਮੈਨੂੰ ਤਾਂ ਲੱਗਦਾ ਵੀ ਦਾਲ ਹੀ ਕਾਲੀ ਆ ਸਾਰੀ। ਸੋ ਇਸ ਤਰ੍ਹਾਂ ਬਹੁਤ ਵੱਡਾ ਇਸ਼ੂ ਜਿਹੜਾ ਹੈ ਸੀਰੀਅਸਲੀ ਸਰਕਾਰ ਨੂੰ ਲੈਣਾ ਚਾਹੀਦਾ। ਕਰਪਸ਼ਨ 'ਚ ਆਪਣੇ ਐਮ ਐਲ ਏ, ਆਪਣੇ ਜਿਹੜੇ ਕਾਰਜਕਰਤਾ ਨੇ, ਉਹਨਾਂ ਪ੍ਰਤੀ ਵੀ ਸਰਕਾਰ ਨੂੰ ਅੱਖਾਂ ਖੋਲ੍ਹਣੀਆਂ ਚਾਹੀਦੀਆਂ ਨੇ ਅਤੇ ਉਹਨਾਂ 'ਤੇ ਵੀ ਐਕਸ਼ਨ ਹੋਣਾ ਚਾਹੀਦਾ।
ਅੱਛਾ, ਇੱਕ ਹੋਰ ਸਭ ਤੋਂ ਵੱਡਾ ਸਵਾਲ, ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਜਾਂ ਇਹਨਾਂ ਦੀ aam aadmi party ਸਾਰੀ ਕਹਿੰਦੀ ਕਿ ਭ੍ਰਿਸ਼ਟਾਚਾਰ ਦੇ ਖਿਲਾਫ ਜ਼ੀਰੋ ਟੋਲਰੈਂਸ ਆ, ਅਸੀਂ ਤੇ ਮੁਕਤਸਰ ਦਾ ਡੀਸੀ ਜਿਹੜਾ ਵਾ ਉਹ ਸਸਪੈਂਡ ਕਰ ਦਿੱਤਾ, ਇੱਕ ਬੀਡੀਪੀਓ ਨੂੰ ਡਿਸਮਿਸ ਕਰ ਦਿੱਤਾ, ਇੱਕ ਨਾਇਬ ਤਹਿਸੀਲਦਾਰ ਨੂੰ ਡਿਸਮਿਸ ਕਰ ਦਿੱਤਾ ਜੀ।
ਦੇਖੋ, ਜਿਹੜਾ ਨਾਇਬ ਤਹਿਸੀਲਦਾਰ ਜਾਂ ਦੂਸਰੇ ਆ, ਉਹ ਮੇਰਾ ਖਿਆਲ ਕਾਫੀ ਲੰਮੇ ਸਮੇਂ ਦੀ ਪ੍ਰੋਸੀਡਿੰਗ ਆ, ਪਰਚੇ ਦਰਜ ਉਹਨਾਂ 'ਤੇ ਹੋਏ ਹੋਏ ਸੀਗੇ, ਉਹ ਅੱਜ ਦੀ ਪ੍ਰੋਸੀਡਿੰਗ ਤਾਂ ਹੈ ਨਹੀਂ ਹੈ। ਸੋ ਜਿਹੜੇ ਅੱਜ ਭ੍ਰਿਸ਼ਟਾਚਾਰ ਹੋ ਰਿਹਾ ਹਰ ਖੇਤਰ ਦੇ ਵਿੱਚ, ਉਹਦਾ ਕੀ ਜਵਾਬ ਹੈ? ਥਾਣਿਆਂ 'ਚ ਚਲੇ ਜਾਓ, ਥਾਣੇਦਾਰ ਸਿੱਧੇ ਰਿਸ਼ਵਤਾਂ ਮੰਗ ਰਹੇ ਨੇ, ਅਫਸਰ ਕਿਸੇ ਵੀ ਡਿਪਾਰਟਮੈਂਟ ਦੇ ਵਿੱਚ ਲੋਕਾਂ ਨੂੰ ਇਨਸਾਫ ਨਹੀਂ ਮਿਲ ਰਿਹਾ। ਹੁਣ ਮਾਈਨਿੰਗ ਨੂੰ ਕੀ ਕਹਿਣਗੇ? ਇਹ ਕਰਪਸ਼ਨ ਹੈ ਕਿ ਕੀ ਆ ਇਹ?
ਜੀ।
ਇਹ ਸੀਨਾ ਚੋਰੀ ਆ, ਧੱਕੇਸ਼ਾਹੀ ਆ। ਮਾਈਨਿੰਗ ਹੋ ਰਹੀ ਆ ਬੜੇ ਜ਼ੋਰਾਂ 'ਤੇ, ਤੇ ਉਹ 'ਚੋਂ ਪੈਸਾ ਖਾਤੇ 'ਚ ਕਿੰਨਾ ਆ ਰਿਹਾ, ਇਹਦਾ ਜਵਾਬ ਵੀ ਤਾਂ ਸਰਕਾਰ ਨੂੰ, ਭਗਵੰਤ ਮਾਨ ਜੀ ਨੂੰ ਕਰਨਾ ਚਾਹੀਦਾ। ਅਤੇ ਨਾਲ ਨਾਲ ਸਵਾਲ ਇਹ ਵੱਡੇ ਹੈ ਵੀ ਜਿਹੜੇ ਇਸ ਨੈਕਸਸ ਦੇ ਵਿੱਚ ਇਹਨਾਂ ਦੇ ਚਾਹੇ ਮਾਈਨਿੰਗ ਦਾ ਇਸ਼ੂ ਆ, ਦੂਸਰੇ ਇਸ਼ੂ ਨੇ, ਕਰਪਸ਼ਨ ਇਸ਼ੂ ਹੈ, ਇਹਦੇ 'ਚ ਜਿਹੜੇ ਇਹਨਾਂ ਦੇ ਐਮ ਐਲ ਏ ਜਾਂ ਦੂਸਰੇ ਜਿਹੜੇ ਇਹਨਾਂ ਦੇ ਲੋਕ ਅਧਿਕਾਰੀ ਜ਼ਿੰਮੇਵਾਰ ਨੇ, ਉਹਨਾਂ ਦੇ ਖਿਲਾਫ ਵੀ ਐਕਸ਼ਨ ਕਰਨਾ ਬਣਦਾ ਹੈ। ਅਤੇ ਨਹੀਂ ਤਾਂ ਫਿਰ ਲੋਕ ਇਹ ਸਮਝਣਗੇ ਕੋਈ ਐਮ ਐਲ ਏ ਇਹਨਾਂ ਦਾ ਕੋਠੀਆਂ 'ਤੇ ਕਬਜ਼ੇ ਕਰ ਰਿਹਾ, ਕੋਈ ਕੁਛ ਕਰ ਰਿਹਾ। ਇਹ ਤਾਂ ਸਾਰਾ ਜੱਗ ਜ਼ਾਹਰ ਹੋ ਗਈ ਹੈ। ਮਤਲਬ ਜਿੰਨਾ ਲੋਕਾਂ ਨੇ ਇਹਨਾਂ ਨੂੰ ਸਮਰਥਨ ਦਿੱਤਾ ਸੀ, ਉਨਾ ਹੀ ਲੋਕ ਹੁਣ ਪਰੇਸ਼ਾਨ ਵੀ ਬਹੁਤ ਨੇ ਅਤੇ ਲੋਕ ਅੱਕੇ ਵੀ ਬਹੁਤ ਹੋਏ ਨੇ।
ਅੱਛਾ, ਇੱਕ ਹੋਰ ਮਹੱਤਵਪੂਰਨ ਮੁੱਦੇ ਦੀ ਗੱਲ ਕੀਤੀ ਜਾਵੇ, ਨਸ਼ਿਆਂ ਦੇ ਖਿਲਾਫ ਸਰਕਾਰ ਨੇ ਬੜੀ ਤਿੱਖੀ ਮੁਹਿੰਮ ਸ਼ੁਰੂ ਕੀਤੀ ਹੈਗੀ ਆ। ਜਿਹੜੇ ਨਸ਼ੇ ਦੇ ਛੋਟੇ-ਮੋਟੇ ਤਸਕਰ ਨੇ ਉਹਨਾਂ ਦੇ ਘਰ ਢਾਉਣੇ ਸ਼ੁਰੂ ਕਰ ਦਿੱਤੇ ਨੇ। ਤੁਹਾਡੀ ਪਾਰਟੀ ਸਰਕਾਰ ਦੇ ਇਸ ਬੁਲਡੋਜ਼ਰ ਐਕਸ਼ਨ ਨੂੰ ਜਾਂ ਨਸ਼ਿਆਂ ਦੇ ਖਿਲਾਫ ਜਿਹੜੀ ਜੰਗ ਛੇੜੀ ਆ ਉਹਨੂੰ ਕਿਵੇਂ ਦੇਖਦੀ ਜੀ?
ਦੇਖੋ, ਨਸ਼ਿਆਂ ਦਾ ਜਿਹੜਾ ਇਸ਼ੂ ਆ ਉਹ ਬਹੁਤ ਵੱਡਾ ਇਸ਼ੂ ਹੈ।
ਜੀ।
ਇਹਦੇ 'ਤੇ ਪੰਜਾਬ ਸਰਕਾਰ, ਭਗਵੰਤ ਮਾਨ ਜੀ ਉਹਨਾਂ ਦੀ ਸਰਕਾਰ ਜਿਹੜੀ ਹੈ, ਉਹ ਵਾਅਦਾ ਕਰਕੇ ਆਏ ਸੀ ਵੀ ਅਸੀਂ ਇਹਨੂੰ ਦੋ ਮਹੀਨਿਆਂ 'ਚ ਸਮਾਪਤ ਕਰਾਂਗੇ, ਪਰ ਤਿੰਨ ਸਾਲਾਂ ਦੇ ਵਿੱਚ ਕਿੰਨੇ ਮਾਵਾਂ ਦੇ ਪੁੱਤ ਆ ਜਿਹੜੇ ਉਹ ਨਸ਼ੇ ਦੀ ਕਾਰਨ ਮੌਤ ਦੇ ਮੂੰਹ 'ਚ ਜਾ ਚੁੱਕੇ ਨੇ, ਕਿੰਨੇ ਸਿਵੇ ਬਲੇ ਨੇ ਪਿਛਲੇ ਤਿੰਨਾਂ ਸਾਲਾਂ 'ਚ।
ਜੀ।
ਇਹਦਾ ਹਿਸਾਬ ਕਿਤਾਬ ਵੀ ਭਗਵੰਤ ਮਾਨ ਜੀ ਦੀ ਸਰਕਾਰ ਨੂੰ ਦੇਣਾ ਹੀ ਹੋਏਗਾ। ਸੋ ਹੁਣ ਕਿਉਂਕਿ ਅਸਲ 'ਚ ਲੋਕਾਂ ਦੇ ਹੋਰ ਬਹੁਤ ਵੱਡੇ ਸਵਾਲ ਨੇ, ਇਸ਼ੂ ਬਹੁਤ ਵੱਡੇ ਆ, ਅਸਲ 'ਚ ਉਹ ਫੋਕਸ ਆ ਜਿਹੜਾ ਲੋਕਾਂ ਦਾ। ਇੱਕ ਦੂਸਰਾ ਵੀ ਦਿੱਲੀ ਦੀ ਹਾਰ ਦੇ ਕਾਰਨ ਵੀ ਬਖਲਾਹਟ ਵਿੱਚ ਨੇ, ਨਿਰਾਸ਼ਾ ਵਿੱਚ ਵੀ ਆ। ਇਹ ਨਿਰਾਸ਼ਾ ਅਤੇ ਬਖਲਾਹਟ ਵਿੱਚੋਂ ਮਤਲਬ ਇਹ ਆ ਵੀ ਆਪਾਂ ਇਹ ਐਕਸ਼ਨ ਕਰਕੇ ਲੋਕਾਂ ਦਾ ਧਿਆਨ ਜਿਹੜੇ ਬਾਕੀ ਦੇ ਮੁੱਦੇ ਨੇ ਉਹਦੇ ਤੋਂ ਵੀ ਲਾਂਭੇ ਕਰਨ ਦਾ ਸਵਾਲ ਆ। ਪੰਜਾਬ ਦੀ ਆਰਥਿਕਤਾ ਕਿਸ ਰਸਤੇ ਜਾ ਰਹੀ ਹੈ, ਪੰਜਾਬ ਉੱਜਣ ਵਾਲੇ ਰਾਹ 'ਤੇ ਤੋਰ ਦਿੱਤਾ ਜਿਹੜਾ ਆਰਥਿਕ ਪਹਿਲੂ ਤੋਂ, ਪੰਜਾਬ ਬਰਬਾਦੀ ਵਾਲੇ ਰਸਤੇ 'ਤੇ ਜਾ ਰਿਹਾ। ਉਸ ਵਾਸਤੇ ਵੀ ਸਰਕਾਰ ਨੇ ਧਿਆਨ ਡਾਈਵਰਟ ਕਰਨ ਦਾ ਯਤਨ ਕੀਤਾ ਵੀ ਐਕਸ਼ਨ ਕਰ ਦਿਓ ਲਾਲਾ ਲਾਲਾ ਕਰਕੇ, ਉਹਦੇ ਨਾਲ ਕੇਸ ਦਰਜ ਕਰਤੇ, ਬਰਾਮਦਗੀ ਹੋ ਗਈ, ਪਰ ਉਹਦੇ 'ਚ ਮਗਰਮੱਛ ਤਾਂ ਕੋਈ ਵੀ ਨਹੀਂ ਫੜਿਆ ਗਿਆ। ਜਿਹੜੀ ਬਰਾਮਦਗੀ ਵੀ ਆ ਉਹ ਆਪ ਮੰਨ ਰਹੇ ਆ ਪੁਲਿਸ ਅਧਿਕਾਰੀ, ਉਹ ਬਹੁਤ ਮਾਈਨਰ ਹੈ, ਅਤੇ ਉੱਦਾਂ ਪਰਚੇ ਦਰਜ ਕਰਤੇ ਉਹ ਸੈਂਕੜਿਆਂ ਦੀ ਗਿਣਤੀ 'ਚ। ਅਤੇ
ਫਿਰ ਇਹ ਬੁਲਡੋਜ਼ਰ ਦੀ ਕਾਰਵਾਈ ਨੂੰ ਕਿਵੇਂ ਦੇਖਦੇ ਜੀ? ਇਹੋ ਜਿਹੇ ਲੋਕਾਂ ਨੂੰ ਨੱਥ ਪਾਉਣੀ ਚਾਹੀਦੀ ਕਿ ਨਹੀਂ ਪੈਣੀ ਚਾਹੀਦੀ ਜੀ?
ਦੇਖੋ, ਇਹ ਸਵਾਲ ਹੈਗਾ ਵੀ ਇਹ ਜੋ ਵੀ ਕਾਰਵਾਈ ਹੋਵੇ ਉਹ ਕਿਸੇ ਐਗਜੈਕਟਿਵ ਨੂੰ ਅਧਿਕਾਰ ਨਹੀਂ ਹੋਣਾ ਚਾਹੀਦਾ, ਜੋ ਮੈਂ ਸਮਝਦਾ ਹਾਂ ਕਾਨੂੰਨ ਦੇ ਤੌਰ 'ਤੇ ਕਾਨੂੰਨੀ ਕੋਰਟ ਦੀ ਪ੍ਰਕਿਰਿਆ ਦੇ ਰਾਹੀਂ ਇਹ ਗੱਲ ਜਿਹੜੀ ਕਰਨੀ ਚਾਹੀਦੀ ਆ। ਉਹਦੇ ਲਈ ਪ੍ਰਾਪਰਟੀਜ਼ ਸੀਲ ਕਰ ਦਿਓ, ਤੁਸੀਂ ਪ੍ਰਾਪਰਟੀਜ਼ ਨੂੰ ਸੇਲ ਕਰ ਦਿਓ, ਤੁਸੀਂ ਉਹਦੀ ਬਰਬਾਦੀ ਕਰਨ ਦਾ ਬਿਨਾਂ ਕੋਰਟ ਤੋਂ ਮੈਂ ਨਹੀਂ ਸਮਝਦਾ ਕੋਈ ਵਾਜਬ ਅਧਿਕਾਰ ਹੈ।
ਹਾਲਾਂਕਿ ਅੱਜ ਵੀ ਜੀ ਇੱਕ ਸਰਕਾਰ ਨੂੰ ਨੋਟਿਸ ਹੋਇਆ, ਕਿਸੇ ਨੇ ਪੀਆਈਐਲ ਪਾਈ ਹੈਗੀ ਹੈ ਕਿ ਇਹ ਵਾਕਿਆ ਜਿਵੇਂ ਤੁਸੀਂ ਕਹਿ ਰਹੇ ਕਿ ਪੁਲਿਸ ਕੋਲ ਕੋਈ ਅਧਿਕਾਰ ਨਹੀਂ ਹੈਗਾ, ਦੇਸ਼ ਦੀਆਂ ਅਦਾਲਤਾਂ ਨੇ ਦੇਖਣਾ, ਪਰ ਇਹੋ ਜਿਹੇ ਲੋਕਾਂ ਨੂੰ ਸਬਕ ਸਿਖਾਉਣ ਵਾਸਤੇ ਫਿਰ ਸਰਕਾਰ ਹੋਰ ਕੀ ਕਰ ਸਕਦੀ ਜੀ?
ਦੇਖੋ, ਫਿਰ ਕੋਰਟ ਦਾ ਸਿਸਟਮ ਆ ਜਿਹੜਾ ਅਤੇ ਫਿਰ ਅਦਾਲਤੀ ਸਿਸਟਮ ਆ, ਜਿਹੜੀ ਨਿਆਂਪਾਲਿਕਾ ਹੈ, ਉਹ ਉਹਦਾ ਫਿਰ ਅਰਥ ਕੀ ਰਹਿ ਜਾਂਦਾ ਹੈ? ਸਵਾਲ ਆ ਜਿਹੜਾ ਕਾਨੂੰਨ ਤੋਂ ਵੱਡਾ ਕੋਈ ਨਾਗਰਿਕ ਨਹੀਂ ਹੈ, ਕਾਨੂੰਨ ਤੋਂ ਵੱਡੀ ਸਰਕਾਰ ਵੀ ਨਹੀਂ ਹੈ। ਤੁਸੀਂ ਕਾਨੂੰਨ ਮੁਤਾਬਕ, ਕਾਨੂੰਨ ਅਨੁਸਾਰ ਜਿਹੜੀ ਆ ਉਹ ਕਾਰਵਾਈ ਕਰੋ, ਅਤੇ ਜੇ ਤੁਸੀਂ ਪੁਲਿਸ ਦੇ ਥਰੂ ਅਜਿਹਾ ਕੰਮਕਾਰ ਕਰੋਗੇ ਜਾਂ ਐਗਜੈਕਟਿਵ ਰਾਹੀਂ ਕਰੋਗੇ, ਫਿਰ ਨਿਆਂਪਾਲਿਕਾ ਬੇਮਾਇਨਾ ਹੋ ਜਾਂਦੀ ਹੈ। ਦੂਸਰਾ ਸਵਾਲ ਜਿਹੜਾ ਪੋਲੀਟੀਕਲ ਤੌਰ 'ਤੇ, ਜਿਹਨੂੰ ਸੁਪਰੀਮ ਕੋਰਟ ਨੇ ਜੋਗੀ ਦੀ ਯੂਪੀ ਸਰਕਾਰ ਨੂੰ ਇਸੇ ਬਲਡੋਜ਼ਰ ਕਾਰਵਾਈ ਨੂੰ ਰੋਕਿਆ, ਉਹਨਾਂ ਨੇ ਰੋਕਥਾਮ ਲਾਈ ਆ ਵੀ ਇਹ ਕੋਈ ਪ੍ਰੋਸੀਜਰ ਨਹੀਂ ਆ, ਉਹ ਕੋਰਟ ਦੀ, ਕਾਨੂੰਨ ਦੀ, ਸੰਵਿਧਾਨ ਦੀ ਜਿਹੜੀ ਉਹਦੇ ਅੰਤਰਗਤ ਕਾਰਵਾਈ ਸਰਕਾਰ ਨੂੰ ਕਰਨੀ ਬਣਦੀ ਹੈ। ਦੂਜਾ ਸਵਾਲ ਇਹ ਵੀ ਆ ਵੀ ਫਿਰ ਤੁਸੀਂ ਜੋਗੀ ਦੀ ਬਲਡੋਜ਼ਰ ਕਾਰਵਾਈ ਨੂੰ ਇੱਕ ਆਪੋਜੀਸ਼ਨ ਪਾਰਟੀ ਦੇ ਤੌਰ 'ਤੇ aam aadmi party ਕਿਸ ਤਰ੍ਹਾਂ ਵਿਰੋਧ ਕਰ ਸਕਦੀ ਹੈ? ਅਤੇ ਤੁਸੀਂ ਕਾਨੂੰਨ ਤੋਂ ਤਾਂ ਕੋਈ ਵੀ ਉੱਤੇ ਨਹੀਂ ਹੈ, ਨਾ ਆਪਾਂ ਉੱਤੇ ਆ ਨਾ ਕੋਈ ਹੋਰ ਉੱਤੇ ਹੋ ਸਕਦਾ, ਅਤੇ ਜਿਹੜੀ ਵੀ ਕਾਰਵਾਈ ਆ ਕਾਨੂੰਨ ਦੇ ਅੰਤਰਗਤ ਹੋਣੀ ਚਾਹੀਦੀ ਹੈ ਅਤੇ ਨਸ਼ਿਆਂ ਨੂੰ ਠੱਲ੍ਹ ਪੈਣੀ ਚਾਹੀਦੀ ਆ, ਨਸ਼ਾ ਤਸਕਰਾਂ ਦੇ ਖਿਲਾਫ ਮੁਹਿੰਮ ਜਾਰੀ ਰਹਿਣੀ ਚਾਹੀਦੀ ਆ ਅਤੇ ਨਸ਼ਾ ਜਿਹੜੇ ਤਸਕਰ ਨੇ ਵੱਡੇ ਜਿਹੜੇ ਹੈ ਉਹਨਾਂ ਨੂੰ ਕੰਟਰੋਲ ਕਰਨਾ ਵੱਡੀ ਜ਼ਰੂਰੀ ਗੱਲ ਆ। ਜੇ ਮਤਲਬ ਡਿਮਾਂਡ ਅਤੇ ਸਪਲਾਈ ਦਾ ਮਾਮਲਾ ਹੈ ਅਤੇ ਜੇ ਨਸ਼ਾ ਖਾਣ ਵਾਲੇ ਨਹੀਂ ਮੁੱਕਦੇ ਤਾਂ ਸਪਲਾਇਰ ਵੀ ਨਹੀਂ ਮੁੱਕਦੇ, ਅਤੇ ਡਿਮਾਂਡ ਅਤੇ ਸਪਲਾਈ ਦੀ ਚੇਨ ਨੂੰ ਕਿਸ ਤਰ੍ਹਾਂ ਮਤਲਬ ਤੋੜ ਸਕਦੇ ਆ? ਸਰਕਾਰ ਦੇ ਸਾਹਮਣੇ ਸਭ ਤੋਂ ਵੱਡਾ ਸਵਾਲ ਇਹ ਹੈ। ਡਿਮਾਂਡ ਜਿਹੜੀ ਹੈ, ਜਿੰਨਾ ਚਿਰ ਨਸ਼ੇੜੀ ਰਹਿਣਗੇ ਓਨਾ ਚਿਰ ਡਿਮਾਂਡ ਤਾਂ ਬਰਕਰਾਰ ਹੈ। ਜੇ ਡਿਮਾਂਡ ਬਰਕਰਾਰ ਹੈ ਤਾਂ ਸਪਲਾਇਰ ਵੀ ਸਟੈਂਡ ਕਰਦੇ ਨੇ। ਸਭ ਤੋਂ ਵੱਡਾ ਸਵਾਲ ਉਸ ਚੇਨ ਨੂੰ ਤੋੜਨ ਲਈ ਵੱਡੇ ਸਪਲਾਇਰ ਨੂੰ ਹੱਥ ਪਾਇਆ ਜਾਵੇ, ਉਹ ਚੇਨ ਤੋੜੀ ਜਾਵੇ। ਜਿਹੜੇ ਨਸ਼ਾ ਕਰਨ ਵਾਲੀ ਫੌਜ ਆ ਉਸ ਨੌਜਵਾਨੀ ਨੂੰ ਰੀਹੈਬਿਲੀਟੇਸ਼ਨ ਦਾ ਪ੍ਰੋਗਰਾਮ ਬਹੁਤ ਲਾਰਜ ਸਕੇਲ 'ਤੇ ਚਾਹੀਦਾ ਸਰਕਾਰ ਨੂੰ। ਉਹਨਾਂ ਦੇ ਮੁੜ ਵਸੇਬੇ ਦਾ ਪ੍ਰਬੰਧ ਕਰਕੇ, ਉਹਨਾਂ ਨੂੰ ਸਾਈਕਾਲੋਜੀਕਲੀ ਮਜ਼ਬੂਤ ਕਰਕੇ, ਉਹਨਾਂ ਨੂੰ ਡਾਕਟਰੀ ਸਹਾਇਤਾ ਦੇ ਨਾਲ ਇਸ ਸੰਕਟ ਦੇ ਵਿੱਚੋਂ, ਇਸ ਬੁਰਾਈ ਦੇ ਵਿੱਚੋਂ ਕੱਢਣ ਵਾਸਤੇ ਜਿਹੜਾ ਸਾਡਾ
ਸਰਕਾਰ ਨੇ ਪੰਜ ਮੰਤਰੀਆਂ ਦੀ ਇੱਕ ਕਮੇਟੀ ਬਣਾ ਦਿੱਤੀ ਹੈਗੀ ਔਰ ਦੂਜਾ ਕਹਿ ਦਿੱਤਾ ਸਰਕਾਰ ਨੇ ਵਾਰਨ ਕਰ ਦਿੱਤਾ, ਜਾਂ ਪੰਜਾਬ ਛੱਡ ਦਿਓ ਜਾਂ ਫਿਰ ਨਸ਼ੇ ਵੇਚਣੇ ਬੰਦ ਕਰ ਦਿਓ।
ਦੇਖੋ ਕਮੇਟੀ ਬਣਾਤੀ ਆ, ਪਹਿਲਾਂ ਵੀ ਬੜੀਆਂ ਕਮੇਟੀਆਂ ਬਣੀਆਂ ਨੇ, ਇਹ ਤਾਂ ਆਉਣ ਵਾਲਾ ਸਮਾਂ ਹੀ ਡਿਸਾਈਡ ਕਰੇਗਾ ਵੀ ਕੀ ਉਹ ਜਿਹੜੇ ਮੇਰਾ ਖਿਆਲ ਚਾਰ ਮਿਨਿਸਟਰਾਂ ਨੂੰ, ਚਾਰ ਖੈਰ ਪੰਜ ਨੇ ਉਹ, ਉਹ ਚਾਰ ਪੰਜਾਂ ਦੀ ਡਿਊਟੀ ਲਾਤੀ, ਜ਼ਿਲ੍ਹੇ ਵੰਡ ਤੇ ਕਿਸੇ ਨੂੰ ਮੇਰਾ ਖਿਆਲ ਪੰਜ ਜ਼ਿਲ੍ਹੇ ਦੇ ਤੇ ਕਿਸੇ ਨੂੰ ਛੇ ਜ਼ਿਲ੍ਹੇ ਦੇ ਤੇ, ਇਸ ਤਰੀਕੇ ਦੇ ਨਾਲ ਸਰਕਾਰ ਨੇ ਉਹਨਾਂ ਨੂੰ ਡਿਊਟੀ ਲਾਈ ਆ।
ਪੰਜਾਂ ਨੂੰ
ਅਤੇ ਆਉਣ ਵਾਲਾ ਸਮਾਂ ਦੱਸੇਗਾ ਵੀ ਨਸ਼ਾ ਬੰਦ ਹੁੰਦਾ ਜਾਂ ਜਿਹੜੇ ਨਸ਼ੇੜੀ ਨੇ ਉਹਨਾਂ ਦਾ ਕੀ ਪ੍ਰਬੰਧ ਹੁੰਦਾ। ਜੇ ਤੁਸੀਂ ਨਸ਼ੇੜੀਆਂ ਦਾ ਮੁੜ ਵਸੇਬਾ ਕੇਂਦਰਾਂ 'ਚ ਲਿਜਾ ਕੇ ਜੰਗੀ ਪੱਧਰ ਦੇ ਉੱਤੇ ਉਹਨਾਂ ਦਾ ਇਲਾਜ ਨਹੀਂ ਕਰ ਸਕਦੇ ਤਾਂ ਮੇਰਾ ਮੰਨਣਾ ਇਹ ਹੈ ਫਿਰ ਇਹ ਅਲਾਮਤ ਨਹੀਂ ਸਮਾਪਤ ਹੋ ਸਕਦੀ।
ਅੱਛਾ ਕਾਮਰੇਡ, ਇੱਕ ਆਖਰੀ ਸਵਾਲ ਹੈ ਕਿ ਪੰਜਾਬ 'ਚ ਮੀਡੀਆ ਤੇ ਵੀ ਬੜੇ ਹਮਲੇ ਹੋ ਰਹੇ। ਇੱਕ ਬਠਿੰਡੇ ਦੇ ਵਿੱਚ maninderjit singh sidhu ਪੱਤਰਕਾਰ ਆ ਲੋਕ ਆਵਾਜ਼, ਉਹਦੇ ਖਿਲਾਫ ਸਰਕਾਰ ਨੇ ਕੇਸ ਦਰਜ ਕਰਵਾ ਦਿੱਤਾ। ਸਾਡੇ ਖਿਲਾਫ ਸਰਕਾਰ ਨੇ ਪ੍ਰਿਵਿਲੇਜ ਮੋਸ਼ਨ ਪਾਸ ਕਰ ਦਿੱਤਾ ਹੈਗਾ। ਜਿਹੜੀ ਦੇ ਪੰਜਾਬ ਦੇ ਅੰਦਰ, ਦੇਸ਼ ਦੀ ਅੰਦਰ ਜਿਹੜੀ ਮੀਡੀਆ ਦੀ ਆਜ਼ਾਦੀ ਤੇ ਜਿਹੜੇ ਹਮਲੇ ਹੋ ਰਹੇ, ਉਹਨੂੰ ਕਿਵੇਂ ਦੇਖਦੇ ਹੋ?
ਦੇਖੋ, ਜਿਹੜੀ aam aadmi party ਆ ਇਹ ਡੈਮੋਕ੍ਰੇਸੀ ਦਾ, ਮੀਡੀਆ ਦੀ ਆਜ਼ਾਦੀ ਦਾ ਬਹੁਤ ਢੰਡੋਰਾ ਪਿੱਟਦੀ ਰਹੀ ਆ। ਅਤੇ ਹੁਣ ਜਦੋਂ ਆਪ ਰਾਜ ਸੱਤਾ 'ਚ ਨੇ, ਮੀਡੀਆ ਦੀ ਆਜ਼ਾਦੀ ਹੈ ਜਿਹੜੀ ਇਹਨਾਂ ਤੋਂ ਬਰਦਾਸ਼ਤ ਨਹੀਂ ਹੋ ਰਹੀ, ਕਿਉਂਕਿ ਆਪ ਦੇ ਅੰਦਰੂਨੀ ਸਿਸਟਮ ਦੇ ਅੰਦਰ ਜਿਹੜੀ ਇਹਨਾਂ ਦੀ ਡਿਊਟੀ ਸੀ ਸੁਧਾਰਨ ਦੀ, ਉਹ ਕਰਨ ਦੇ ਵਿੱਚ ਫੇਲ ਹੋ ਚੁੱਕੀ ਹੈ ਸਰਕਾਰ ਮੁਕੰਮਲ ਤੌਰ 'ਤੇ। ਮੀਡੀਆ ਦੀ ਇੱਕ ਡਿਊਟੀ ਹੈ ਡੈਮੋਕ੍ਰੇਸੀ ਦੇ ਅੰਦਰ, ਚੌਥਾ ਥੰਮ੍ਹ ਹੈ, ਉਸ ਦੇ ਉੱਤੇ ਜਿਹੜੇ ਹਮਲੇ ਕਰਨਾ, ਅਤੇ ਜੇ ਤਾਂ ਨੈਸ਼ਨਲ ਲੈਵਲ 'ਤੇ ਮੀਡੀਆ ਦੇ ਉੱਤੇ ਹਮਲੇ ਹੁੰਦੇ ਆ ਜਾਂ ਮੀਡੀਆ ਨੂੰ ਤੰਗ ਕਰਿਆ ਜਾਂਦਾ, ਫਿਰ ਤਾਂ aam aadmi party ਕਹਿੰਦੀ ਆ ਵੀ ਇਹ ਮਾੜਾ ਹੈ, ਅਤੇ ਜੇ ਪੰਜਾਬ 'ਚ ਖੁਦ ਕਰਦੇ ਨੇ ਤਾਂ ਫਿਰ ਇਹ ਚੰਗਾ ਕਿਵੇਂ ਹੋ ਗਿਆ? ਦੋਨੋਂ ਗੱਲਾਂ ਦਾ ਮਤਲਬ ਤੁਸੀਂ ਬੈਲੈਂਸ ਰੱਖ ਕੇ ਹੀ ਕਰ ਸਕਦੇ ਹੋ, ਚਾਹੇ ਤੁਹਾਡੇ ਚੈਲੰਜ 'ਤੇ ਚੈਨਲ ਦੇ ਉੱਤੇ ਹੈ, ਮੀਡੀਆ ਦੇ ਉੱਤੇ, ਚਾਹੇ ਜਿਹੜਾ ਸਿੱਧੂ ਦੇ ਉੱਤੇ ਜਿਹੜਾ ਲੋਕ ਆਵਾਜ਼ ਚੈਨਲ ਆ ਉਹਦੇ 'ਤੇ। ਇਸ ਤਰ੍ਹਾਂ ਜਿਹੜੇ ਕੇਸ ਦਰਜ ਕਰਨੇ ਸਰਕਾਰ ਲਈ ਵਾਜਬ ਨਹੀਂ ਹੈ, ਜਮਹੂਰੀਅਤ ਦੇ ਉੱਤੇ ਸਿੱਧਾ ਹਮਲਾ ਹੈ। ਅਤੇ ਜਮਹੂਰੀ ਸਿਸਟਮ ਦੇ ਅੰਦਰ ਪੱਤਰਕਾਰਤਾ ਨੂੰ, ਜਮਹੂਰੀਅਤ ਨੂੰ ਮਜ਼ਬੂਤ ਕਰਨ ਦੇ ਵਾਸਤੇ ਉਹਨਾਂ ਨੂੰ ਆਪਣਾ ਰੋਲ ਅਦਾ ਕਰਨ ਦੇਣਾ ਚਾਹੀਦਾ। ਜਿਹੜਾ ਵਿਧਾਨ ਸਭਾ ਦੇ ਅੰਦਰ ਲੈ ਕੇ ਆਂਦਾ ਵੀ ਤੁਹਾਡੇ ਖਿਲਾਫ, ਉਹ ਤਾਂ ਮੈਂ ਇਹ ਸਮਝਦਾ ਵੀ ਇਸ ਤੋਂ ਸਰਕਾਰ ਦਾ ਡਰੇ ਹੋਏ ਦਾ ਵੀ ਸਬੂਤ ਹੈ। ਸਰਕਾਰ ਅੰਦਰੋਂ ਡਰੀ ਹੋਈ ਆ, ਆਪਣੇ ਜਿਹੜੇ ਠੀਕ ਕੰਮ ਕਾਨੂੰਨ ਦੇ ਮੁਤਾਬਕ ਕੰਮ ਨਹੀਂ ਹੋ ਰਹੇ, ਉਹ ਤੋਂ ਡਰ ਦੇ ਵਿੱਚੋਂ ਨਿਕਲਦੀ ਹੈ ਇਹ ਗੱਲ ਵੀ ਉਹ ਮਤਲਬ ਮੀਡੀਆ 'ਤੇ ਪਾਬੰਦੀ ਲਾ ਦਿਓ, ਤੁਹਾਡੀ ਐਂਟਰੀ ਬੈਨ ਕਰ ਦਿਓ, ਇਹ ਸਾਰਾ ਕੁਝ ਉਹਦੇ ਡਰ ਦੀ ਨਿਸ਼ਾਨੀ ਹੈ।
ਸੀਪੀਐਮ ਮੰਗ ਕਰਦੀ ਹੈ ਕਿ ਜਿਹੜੇ ਮੀਡੀਆ ਦੀ ਆਜ਼ਾਦੀ ਜਿਹੜੀ ਬਹਾਲ ਹੋਣੀ ਚਾਹੀਦੀ, ਜਿਹੜੇ ਮੁਕੱਦਮੇ ਦਰਜ ਕੀਤੇ ਗਏ ਨੇ ਜਾਂ ਜਿਹੜੇ ਮਤੇ ਪਾਸ ਕੀਤੇ ਗਏ ਨੇ ਉਹ ਵਾਪਸ ਹੋਣੇ ਚਾਹੀਦੇ ਨੇ।
ਦੇਖੋ, ਸੀ ਪੀ I am ਹਮੇਸ਼ਾ ਮੀਡੀਆ ਦੀ ਆਜ਼ਾਦੀ ਦੇ ਹੱਕ ਵਿੱਚ ਰਹੀ ਹੈ ਅਤੇ ਅਸੀਂ ਹੁਣ ਵੀ ਮੰਗ ਕਰਦੇ ਹਾਂ। ਅਤੇ ਜਿਹੜਾ ਵਿਧਾਨ ਸਭਾ 'ਚ ਉਹਨਾਂ ਨੇ ਗੱਲ ਕੀਤੀ ਆ, ਪਾਬੰਦੀ ਲਾਈ ਵੀ ਚੈਨਲ ਨੂੰ, ਏ ਬੀ ਸੀ ਨੂੰ ਅਸੀਂ ਨਹੀਂ ਮਤਲਬ ਐਂਟਰ ਕਰਨ ਦੇਣਾ ਹੈ, ਇਹ ਪਾਬੰਦੀ ਵੀ ਜਮਹੂਰੀਅਤ ਦੇ ਵਿਰੁੱਧ ਹੈ। ਅਸੀਂ ਇਹ ਮੰਗ ਕਰਦੇ ਹਾਂ ਵੀ ਉਹ ਰੱਦ ਕਰਨੇ ਚਾਹੀਦੇ ਆ ਅਤੇ ਜਿਹੜੇ ਮੁਕੱਦਮੇ ਦਰਜ ਕੀਤੇ ਆ ਉਹ ਮੁਕੱਦਮੇ ਤੁਰੰਤ ਪ੍ਰਭਾਵ ਨਾਲ ਰੱਦ ਹੋਣੇ ਚਾਹੀਦੇ ਆ ਅਤੇ ਮੀਡੀਆ ਨੂੰ ਆਪਣਾ ਆਜ਼ਾਦ ਤੌਰ 'ਤੇ ਆਪਣਾ ਫੰਕਸ਼ਨਿੰਗ ਜਿਹੜਾ ਕਰਨ ਦੀ ਇਜਾਜ਼ਤ ਦੇਣੀ ਚਾਹੀਦੀ ਆ। ਅਤੇ ਸਰਕਾਰ ਦੀ ਇਹ ਡਿਊਟੀ ਨਹੀਂ ਹੈ ਵੀ ਤੁਸੀਂ ਨੁਕਤਾਚੀਨੀ ਬਰਦਾਸ਼ਤ ਨਾ ਕਰੋ। ਇਹ ਮਤਲਬ ਜਮਹੂਰੀਅਤ ਦੇ ਅੰਦਰ ਸਾਡਾ ਸੰਵਿਧਾਨ ਹੀ ਸਾਨੂੰ ਬੋਲਣ ਦੀ ਆਜ਼ਾਦੀ ਦਿੰਦਾ ਅਤੇ ਜਿਹੜੇ ਤੱਥ ਨੇ ਉਹ ਪੇਸ਼ ਕਰਨ ਦੀ ਆਜ਼ਾਦੀ ਦਿੰਦਾ। ਇਹ ਠੀਕ ਆ ਵੀ ਜਿਹੜਾ ਮੀਡੀਆ ਹੈ ਉਹਨੂੰ ਤੱਥਾਂ ਆਧਾਰਿਤ ਆਪਣੀ ਰਿਪੋਰਟਿੰਗ ਕਰਨ ਤੋਂ ਬਿਲਕੁਲ ਨਹੀਂ ਰੋਕਿਆ ਜਾਣਾ ਚਾਹੀਦਾ, ਉਹਨਾਂ ਦਾ ਡੈਮੋਕਰੇਟਿਕ ਰਾਈਟ ਹੈ ਹਰ ਬੰਦੇ ਨੂੰ ਆਪਣੀ ਗੱਲ ਪੇਸ਼ ਕਰਨ ਦਾ। ਪਰ ਤੱਥਾਂ ਦੇ ਉੱਤੇ ਜਿਹੜੀ ਰਿਪੋਰਟਿੰਗ ਹੈਗੀ ਆ ਵੀ ਜੇ ਉਹਨੂੰ ਵੀ ਬਰਦਾਸ਼ਤ ਨਹੀਂ ਕਰਨਾ ਹੈ ਤਾਂ ਫਿਰ ਤਾਂ ਸਮਝ ਲਓ ਵੀ ਇਹ ਐਮਰਜੈਂਸੀ ਵਰਗੀ ਗੱਲ ਹੀ ਆ ਵੀ ਇਹ ਸਿੱਧਾ ਤੁਸੀਂ ਥੋਪ ਰਹੇ ਹੋ ਵੀ ਸਾਡੇ ਵਾਲੀ ਗੱਲ ਪੇਸ਼ ਕਰੋ ਤੇ ਜਿਹੜੀ ਤੁਹਾਡੇ ਖਿਲਾਫ ਜਾਂਦੀ ਆ ਉਹ ਪੇਸ਼ ਨਹੀਂ ਕਰਨ ਦੇਣੀ। ਇਸ
ਇੱਕ ਹੋਰ ਆਖਰੀ ਸਵਾਲ ਹੈ ਜੀ, ਇੱਕ ਐਮਐਲਏ ਦੀ ਜਿਹੜੀ ਆਡੀਓ ਲੀਕ ਹੋਈ ਆ, ਉਸੇ ਮਸਲੇ 'ਚ maninderjit singh sidhu ਹੋਣਾ ਤੇ ਮੁਕੱਦਮਾ ਦਰਜ ਕਰਤਾ। ਇੱਕ ਐਮਐਲਏ ਕਹਿੰਦੇ ਆਪਣੇ ਹੀ ਵਰਕਰ ਦੇ ਜਿਹੜੇ ਘਰ ਵਾਲੀ ਸਰਪੰਚ ਨਹੀਂ, ਉਹਦੇ ਘਰ ਵੜ ਜਾਂਦਾ ਧੱਕੇ ਦੇ ਨਾਲ ਤੇ ਮਸਾਂ ਕੁੱਟਦਾ ਹੀ ਕੁੱਟ ਖਾਂਦਾ ਹੀ ਬਚਿਆ। ਇੱਕ ਐਮਐਲਏ ਦੇ ਪੈਸੇ ਜਿਹੜੇ ਉਹਦੇ ਪੀਏ ਪੈਸੇ ਵਾਪਸ ਕਰਨ ਚੱਲ ਗਏ ਹੈਗੇ ਜੀ, ਉਸ ਮਸਲੇ 'ਚ ਸਰਕਾਰ ਦੀ ਤੁਹਾਨੂੰ ਲੱਗਦਾ ਨਹੀਂ ਤੋਹੀਨ ਨਹੀਂ ਹੁੰਦੀ?
ਦੇਖੋ, ਸਰਕਾਰ ਇਸ ਗੱਲ 'ਚ ਬੁਰੀ ਤਰ੍ਹਾਂ ਬੌਖਲਾਹਟ ਵਿੱਚ ਆ, ਮੈਂ ਜੋ ਸਮਝਦਾ। ਜਿਹੜੇ ਆ ਮਤਲਬ ਸਾਰਾ ਕੁਝ ਹਫੜਾ ਦਫੜੀ 'ਚ ਜੋ ਐਕਸ਼ਨ ਕੀਤੇ ਜਾ ਰਹੇ ਨੇ, ਇਹ ਸਰਕਾਰ ਅਸਲ 'ਚ ਠੀਕ ਹੱਲ ਕੱਢਣ ਦੇ ਵਿੱਚ ਸਫਲ ਨਾ ਹੋਣ ਦੇ ਕਾਰਨ ਆਪਣੀਆਂ ਅਸਫਲਤਾਵਾਂ ਨੂੰ ਛੁਪਾਉਣ ਦੇ ਵਾਸਤੇ ਤੇ ਆਪਣੇ ਐਮ ਐਲ ਏ ਦੀਆਂ ਅਸਫਲਤਾਵਾਂ ਨੇ ਜਾਂ ਉਹਨਾਂ ਦੀਆਂ ਜਿਹੜੀਆਂ ਵਧੀਕੀਜ਼ ਨੇ ਉਹਨਾਂ ਨੂੰ ਛੁਪਾਉਣ ਦੇ ਵਾਸਤੇ ਸਾਰਾ ਕੁਝ ਸਰਕਾਰ ਮਤਲਬ ਹਫੜਾ ਦਫੜੀ ਦੇ ਵਿੱਚ ਫਸੀ ਹੋਈ ਆ। ਇਹਦੇ ਲਈ ਭਗਵੰਤ ਮਾਨ ਸਰਕਾਰ ਨੂੰ ਸੰਜੀਦਗੀ ਦੇ ਨਾਲ ਜੋ ਲੋਕਾਂ ਨਾਲ ਪ੍ਰੋਮਿਸ ਕੀਤੇ ਆ ਉਹਨਾਂ ਵਾਅਦਿਆਂ ਦੀ ਪੂਰਤੀ ਵਾਲੇ ਪਾਸੇ ਨੂੰ ਸੋਚਣਾ ਚਾਹੀਦਾ। ਜਿਹੜਾ ਕੰਮ ਕਰਨ ਦਾ ਅਸਲ ਸਮਾਂ ਡੇਢ ਸਾਲ ਬਚਿਆ, ਜੇ ਸਰਕਾਰ ਮਤਲਬ ਠੀਕ ਢੰਗ ਨਾਲ ਵੀ ਚੱਲਦੀ ਰਹਿੰਦੀ ਹੈ, ਜੇ ਕੋਈ ਵਿਘਨ ਵਾਧਾ ਹੋਰ ਨਹੀਂ ਪੈਂਦਾ ਹੈ, ਤਾਂ ਉਹ ਡੇਢ ਸਾਲ ਦੇ ਵਿੱਚ ਆਪਣੇ ਜਿਹੜੇ ਵਾਅਦੇ ਕੀਤੇ ਆ, ਗਰੰਟੀਆਂ ਦਿੱਤੀਆਂ, ਉਹਦੀ ਪੂਰਤੀ 'ਤੇ ਧਿਆਨ ਕੇਂਦਰਿਤ ਕਰਨਾ ਚਾਹੀਦਾ ਤਾਂ ਕਿ ਸਰਕਾਰ, ਲੋਕ ਇਸ ਲਈ ਚੁਣਦੇ ਨੇ ਵੀ ਸਾਨੂੰ ਕੁਝ ਨਾ ਕੁਝ ਠੀਕ ਇਨਸਾਫ ਮਿਲੇ। ਜੇ ਲੋਕਾਂ ਨੂੰ ਇਨਸਾਫ ਨਹੀਂ ਮਿਲਣਾ ਤੇ ਫਿਰ ਪਹਿਲਾਂ ਤੇ ਇਹਨਾਂ 'ਚ ਅੰਤਰ ਕੀ ਰਹਿ ਗਿਆ? ਫਿਰ ਲੋਕ ਇਹ ਮਹਿਸੂਸ ਕਰਨ ਲੱਗਦੇ ਆ, ਲੋਕ ਸਗੋਂ ਨਿਰਾਸ਼ ਨੇ। ਇਸ ਨਿਰਾਸ਼ਤਾ ਦੇ ਨਾਲ ਲੋਕਾਂ 'ਚ ਇਹ ਜਮਹੂਰੀ ਸਿਸਟਮ ਤੋਂ, ਪ੍ਰਬੰਧ ਤੋਂ ਸਗੋਂ ਭਰੋਸਾ ਵੀ ਉੱਠਦਾ ਹੈ, ਜਦੋਂ ਤੁਸੀਂ ਝੂਠੇ ਵਾਅਦੇ ਕਰਕੇ ਤੇ ਲੋਕਾਂ ਨਾਲ ਉਸੇ ਤਰ੍ਹਾਂ ਦੇ ਧੱਕੇ ਮਤਲਬ ਹੋਣ ਜਿਹੜੇ ਆਪਣੇ ਆਪ ਨੂੰ ਆਮ ਕਹਾਉਣ ਵਾਲੇ ਤੇ ਖਾਸ ਤੋਂ ਵੀ ਉੱਪਰ ਚਲਿਆ ਗਿਆ ਕੰਮ। ਤੇ ਇਹਨਾਂ ਨੂੰ ਸੋਚਣਾ ਚਾਹੀਦਾ ਆਪਣੇ ਗਿਰੇਬਾਨ 'ਚ ਝਾਤੀ ਮਾਰ ਕੇ। ਮੈਂ ਇਹ ਸਮਝਦਾ ਵੀ ਜਿਹੜੀ ਲੋਕਾਂ ਨੇ ਐਡਾ ਵੱਡਾ ਵਰਡਿਕਟ ਦਿੱਤਾ, ਆਪਣੇ ਗਿਰੇਬਾਨ 'ਚ ਝਾਤੀ ਮਾਰਨ ਤੇ ਆਪਣੇ ਗਲਤੀਆਂ ਨੂੰ ਦਰੁਸਤ ਕਰਨਾ ਕੋਈ ਮਾੜਾ ਕੰਮ ਨਹੀਂ ਹੈ, ਆਪਣੀਆਂ ਗਲਤੀਆਂ ਨੂੰ ਦਰੁਸਤ ਕਰਨਾ ਚਾਹੀਦਾ।
ਬਹੁਤ ਬਹੁਤ ਸ਼ੁਕਰੀਆ ਜੀ।
Thank you ਜੀ।
ਔਰ ਤੁਹਾਡਾ ਬਹੁਤ ਬਹੁਤ ਧੰਨਵਾਦ। ਔਰ ਫਿਲਹਾਲ ਸਾਨੂੰ ਦਿਓ ਆਗਿਆ, ਇਸੇ ਤਰ੍ਹਾਂ ਦੇਖਦੇ ਰਹੋ A B C Punjab.